ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਇਤਿਹਾਸਿਕ ਕਸਬਾ ਹਠੂਰ ਵਿੱਚ ਬੀਜੇਪੀ ਮੰਡਲ ਹਠੂਰ ਦੇ ਵਰਕਰਾਂ ਅਤੇ ਹੋਰ ਨੌਜਵਾਨਾਂ ਵੱਲੋਂ ਇਕੱਤਰ ਹੋ ਕੇ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਗਿਆ। ਨੌਜਵਾਨਾਂ ਨੇ ਸੰਵਿਧਾਨ ਦੇ ਰਚੇਤਾ ਦੇ ਜਨਮ ਦਿਹਾੜੇ ਮੌਕੇ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ। ਇਸ ਮੌਕੇ ਬੀਜੇਪੀ ਮੰਡਲ ਹਠੂਰ ਦੇ ਸਾਬਕਾ ਜਨਰਲ ਸਕੱਤਰ ਗੁਰਜੰਟ ਸਿੰਘ ਹਠੂਰ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਪ੍ਰਤੀ ਚਾਨਣਾ ਪਾਇਆ। ਇਸ ਮੌਕੇ ਬੀਜੇਪੀ ਦੇ ਮੰਡਲ ਪ੍ਰਧਾਨ ਅਮਰਪ੍ਰੀਤ ਸਿੰਘ ਲਾਡੀ ਹਠੂਰ ਨੇ ਨੌਜਵਾਨਾਂ ਦਾ ਧੰਨਵਾਦ ਕੀਤਾ। Bureau report, real mix news.
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਿਆਰੇ ਵੀਰੋ, ਡਾਕਟਰ ਅੰਬੇਦਕਰ ਜੀ ਇੱਕ ਐਸੀ ਸ਼ਖਸੀਅਤ ਹੋਏ ਆ ਜਿਨ੍ਹਾਂ ਦੇ ਬਾਰੇ ਜਿੰਨਾ ਵੀ ਬੋਲਿਆ ਜਾਵੇ ਓਨਾ ਹੀ ਘੱਟ ਆ, ਕਿਉਂਕਿ ਇਹਨਾਂ ਨੇ ਜੋ ਆਪਾਂ ਨੂੰ ਦਿੱਤਾ ਉਹਦਾ ਆਪਾਂ ਮੁੱਲ ਸਾਰੀ ਉਮਰ ਹੀ ਨਹੀਂ ਮੋੜ ਸਕਦੇ। ਸਾਰੇ ਦੁਨੀਆ ਭਰ ਦੇ ਵਿੱਚ ਅੱਜ ਦੇ ਦਿਨ ਤੇ ਇਹਨਾਂ ਦਾ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਇਹਨਾਂ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਸੰਨ ਨੂੰ ਮੱਧ ਪ੍ਰਦੇਸ਼ ਦੇ ਮਹੂ ਨਗਰ ਦੇ ਵਿੱਚ ਰਾਮਾ ਜੀ ਸਕਪਾਲ ਦੇ ਘਰੇ ਹੋਇਆ, ਜਿੱਥੇ ਇਹਨਾਂ ਦਾ ਨਾਮ ਪਹਿਲਾਂ ਭੀਮ ਰਾਓ ਸਕਪਾਲ ਸੀ। ਉਸ ਵੇਲੇ ਕੀ ਹੁੰਦਾ ਸੀ, ਸਾਡੇ ਲੋਕਾਂ ਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਹੁੰਦੀ ਸੀ, ਸਕੂਲਾਂ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਮੰਦਰਾਂ 'ਚ ਵੜਨ ਦੀ ਇਜਾਜ਼ਤ ਨਹੀਂ ਸੀ, ਪੱਕੀ ਸੜਕ ਤੇ ਚੱਲਣ ਦੀ ਵੀ ਇਜਾਜ਼ਤ ਨਹੀਂ ਸੀ। ਇੱਥੋਂ ਤੱਕ ਕਿ ਕਈ ਇਲਾਕਿਆਂ ਦੇ ਵਿੱਚ ਤਾਂ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਆਉਂਦੀਆਂ ਸੀਗੀਆਂ, ਉਹਨਾਂ ਨੂੰ ਆਪਣੀ ਛਾਤੀ ਢੱਕਣ ਦੀ ਵੀ ਇਜਾਜ਼ਤ ਨਹੀਂ ਸੀ, ਉਹਦਾ ਟੈਕਸ ਵਸੂਲਿਆ ਜਾਂਦਾ ਸੀ। ਜਿਨ੍ਹਾਂ ਗੱਲਾਂ ਦਾ ਕਰਕੇ ਇਹਨਾਂ ਨੇ ਲੜਾਈਆਂ ਲੜੀਆਂ, ਸਾਨੂੰ ਆਜ਼ਾਦ ਕੀਤਾ, ਉੱਪਰ ਚੱਕਿਆ। ਜਿਵੇਂ ਮੈਂ ਤੁਹਾਨੂੰ ਨਾਲ ਇੱਕ ਗੱਲ ਸਾਂਝੀ ਕਰਦਾ ਵੀ ਇਹਨਾਂ ਦਾ ਜਿਹੜਾ ਅੰਬੇਦਕਰ ਨਾਮ ਕਿਵੇਂ ਪਿਆ। ਇਹਨਾਂ ਦਾ ਨਾਮ ਪਹਿਲਾਂ ਨਾਮ ਸੀਗਾ ਭੀਮ ਰਾਓ ਸਕਪਾਲ, ਜਿਸ ਦਾ ਕਰਕੇ ਇਹਨਾਂ ਨੂੰ ਸਕੂਲ ਦੇ ਵਿੱਚ ਦਾਖਲਾ ਨਹੀਂ ਸੀ ਦਿੱਤਾ ਜਾਂਦਾ। ਫਿਰ ਇਹਨਾਂ ਦੇ ਪਿਤਾ ਜੀ ਸੀਗੇ ਜਿਹੜੇ, ਉਹ ਅੰਗਰੇਜ਼ ਫੌਜ ਦੇ ਵਿੱਚ, ਆਰਮੀ ਦੇ ਵਿੱਚ ਸੀ ਮੁਲਾਜ਼ਮ, ਉਹ ਇਹਨਾਂ ਨੂੰ ਪੜ੍ਹਾਉਣਾ ਚਾਹੁੰਦੇ ਸੀ। ਹੁਣ ਦਾਖਲਾ ਨਾ ਮਿਲਣ ਦੇ ਕਰਕੇ ਇਹਨਾਂ ਦੇ ਪਿਤਾ ਜੀ ਨੇ ਆਪਣਾ ਸਰਨੇਮ ਇਹਨਾਂ ਦੇ ਨਾਂ ਦੇ ਨਾਲੋਂ ਕੱਟ ਕੇ ਆਪਦੇ ਪਿੰਡ ਦਾ ਨਾਮ ਜੋੜਿਆ, ਜਿਹਦੇ ਨਾਲ ਉਹਨਾਂ ਨੇ ਦਾਖਲੇ ਦੇ ਵਿੱਚ ਇਹਨਾਂ ਦਾ ਨਾਮ ਲਿਖਾਇਆ ਭੀਮ ਰਾਓ ਅੰਬੇਡਕਰ, ਆਂਬੇਡਕਰ, ਭੀਮ ਰਾਓ ਆਂਬੇਡਕਰ ਨਾਮ ਲਿਖਾਇਆ, ਜਿਹੜਾ ਇਹਨਾਂ ਦੇ ਪਿਛਲੇ ਪਿੰਡ ਦਾ ਨਾਮ ਆਂਬੇਡਕਰ ਸੀ। ਚਲੋ, ਇਹਨਾਂ ਦੀ ਪੜ੍ਹਾਈ ਤੋਂ ਖੁਸ਼ ਹੋ ਕੇ ਇਹਨਾਂ ਦੇ ਜਿਹੜੇ ਮਾਸਟਰ ਸੀ, ਬ੍ਰਾਹਮਣ ਜਾਤੀ ਦੇ ਸੀਗੇ ਉਹ, ਉਹਨਾਂ ਦਾ ਇਹਨਾਂ ਨਾਲ ਬਹੁਤ ਜ਼ਿਆਦਾ ਸਹਿਚਾਰ ਸੀ, ਜਿਨ੍ਹਾਂ ਦਾ ਨਾਮ ਕ੍ਰਿਸ਼ਨ ਮਹਾਦੇਵ ਸੀ, ਕ੍ਰਿਸ਼ਨ ਮਹਾਦੇਵ ਅੰਬੇਦਕਰ ਉਹਨਾਂ ਦਾ ਨਾਮ ਸੀ। ਉਹਨਾਂ ਨੇ ਫਿਰ ਪਿਆਰ ਸਦਕੇ ਹੀ, ਤਾਂ ਕਿ ਇਹਨਾਂ ਨਾਲ ਕੋਈ ਭੇਦਭਾਵ ਨਾ ਕੀਤਾ ਜਾਵੇ, ਉਹਨਾਂ ਨੇ ਇਹਨਾਂ ਦੇ ਨਾਂ ਦੇ ਨਾਲੋਂ ਆਂਬੇਡਕਰ ਨਾਮ ਕੱਟ ਕੇ ਆਪਣਾ ਨਾਮ ਜੋੜ ਕੇ ਭੀਮ ਰਾਓ ਅੰਬੇਦਕਰ ਨਾਮ ਕਰਤਾ। ਸੋ ਇਹਨਾਂ ਨੇ ਪੜ੍ਹਾਈ ਦੀ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਦੇ ਵਿੱਚੋਂ ਪੀ ਐਚ ਡੀ ਕੀਤੀ, ਜਿੱਥੇ ਅੱਜ ਵੀ ਇਹਨਾਂ ਦੇ ਨਾਲ ਇਹਨਾਂ ਦਾ ਸਟੈਚੂ ਲੱਗਿਆ ਹੋਇਆ। ਸਾਨੂੰ ਬੜੀ ਫਖਰ ਦੇ ਨਾਲ ਇਹ ਗੱਲ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਇਹਨਾਂ ਨੂੰ ਅਮਰੀਕਾ ਵਰਗੀ ਏਡੇ ਉੱਚ ਪੱਧਰ ਦੇਸ਼ ਦੇ ਉੱਤੇ ਵੀ ਇਹਨਾਂ ਨੂੰ ਇੱਕ ਦੇਵਤਿਆਂ ਦੇ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ। ਜਦੋਂ ਇਹਨਾਂ ਨੂੰ ਅਮਰੀਕਾ ਦੇ ਵਿੱਚ ਐਡਾ ਉੱਚਾ ਦਰਜਾ ਮਿਲਿਆ ਤੇ ਫਿਰ ਅਸੀਂ ਕਿਉਂ ਨਹੀਂ ਦੇ ਸਕਦੇ? ਇਹ ਮਿਲਿਆ ਕਿਉਂ ਆ? ਪੜ੍ਹਾਈ ਦੇ ਸਿਰ ਤੇ। ਸਾਡੇ ਦਿਮਾਗ ਦੇ ਵਿੱਚ ਇੱਕ ਸੋਚ ਭਰਤੀ ਕਿ ਤੁਸੀਂ ਤਾਂ ਛੋਟੇ ਆ, ਤੁਸੀਂ ਇਸ ਲੈਵਲ ਤੇ ਜਾ ਹੀ ਨਹੀਂ ਸਕਦੇ। ਇਹਨਾਂ ਨੇ ਐਗਜ਼ਾਮਪਲ ਦਿੱਤੀ, ਉਹ ਸਾਰਾ ਕੁਛ ਫੇਲ ਕਰਕੇ ਦਿਖਾਇਆ। ਆਪ ਮੂਹਰੇ ਆਏ, ਪੜ੍ਹੇ, ਇਸ ਪੱਧਰ ਤੇ ਗਏ, ਬੱਤੀ ਡਿਗਰੀਆਂ ਹਾਸਲ ਕੀਤੀਆਂ, ਚਾਰ ਪੀ ਐਚ ਡੀਆਂ ਹਾਸਲ ਕੀਤੀਆਂ ਇਹਨਾਂ ਨੇ, ਔਰ ਨੌ ਭਾਸ਼ਾ ਦਾ ਗਿਆਨ ਸੀ ਇਹਨਾਂ ਨੂੰ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੇਰੇ ਵੱਲੋਂ ਗੁਰਜੰਟ ਸਿੰਘ ਹਠੂਰ, ਐਕਸ ਜਨਰਲ ਸਕੱਤਰ ਬੀਜੇਪੀ ਮੰਡਲ ਹਠੂਰ ਵੱਲੋਂ ਸਾਰੇ ਹੀ ਨਗਰ ਨਿਵਾਸੀ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਪ੍ਰਵਾਨ ਕਰਨੀ ਜੀ। ਦੇਖੋ ਜੀ, ਇਹ ਜਿਹੜਾ ਜਨਮ ਦਿਹਾੜਾ ਅੱਜ ਬੀਜੇਪੀ ਹਠੂਰ ਮੰਡਲ ਦੇ ਵਰਕਰ ਔਰ ਪਤਵੰਤੇ ਸੱਜਣਾਂ ਨੇ ਰਲ ਮਿਲ ਕੇ ਮਨਾਇਆ। ਸਾਨੂੰ ਇੱਦਾਂ ਦੇ ਜਨਮ ਦਿਹਾੜੇ ਆ ਜਿਹੜੇ ਉਹ ਮਨਾਉਣੇ ਚਾਹੀਦੇ ਹਨ ਰਲ ਮਿਲ ਕੇ। ਔਰ ਜੇਕਰ ਗੱਲ ਕਰੀਏ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਤਾਂ ਉਹਨਾਂ ਬਾਰੇ ਜਿੰਨਾ ਵੀ ਬੋਲਿਆ ਜਾਵੇ ਉਨਾ ਹੀ ਘੱਟ ਹੈ। ਚੌਦਾਂ ਅਪ੍ਰੈਲ ਦਾ ਦਿਨ ਸਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਹੈ, ਕਿਉਂਕਿ ਇਸੇ ਹੀ ਦਿਨ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਸੰਨ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਜਿਹੜਾ ਉਹ ਮੱਧ ਪ੍ਰਦੇਸ਼ ਦੇ ਮਹੂ ਨਗਰ ਵਿੱਚ ਰਾਮਾ ਜੀ ਸੁਖਪਾਲ ਜੀ ਦੇ ਘਰ ਦੇ ਵਿੱਚ ਹੋਇਆ ਸੀ।
ਔਰ ਇਹਨਾਂ ਨੇ ਬਚਪਨ ਦੇ ਵਿੱਚ ਹੀ ਸਮਾਜ ਦੇ ਵਿੱਚ ਹੋ ਰਹੇ ਭੇਦਭਾਵ, ਜੋ ਕਿ ਐਸ ਸੀ ਵਰਗ ਦੇ ਨਾਲ ਹੁੰਦੇ ਸੀ, ਦਲਿਤਾਂ ਦੇ ਨਾਲ ਭੇਦਭਾਵ ਹੁੰਦੇ ਸੀ, ਉਹਨਾਂ ਦਾ ਇਹਨਾਂ ਦੀ ਜ਼ਿਹਨ ਦੇ ਉੱਤੇ ਬੜਾ ਹੀ ਗਹਿਰਾ ਅਸਰ ਸੀ। ਔਰ ਇਹਨਾਂ ਨੇ ਇੱਕ ਪ੍ਰਣ ਲਿਆ ਸੀ ਕਿ ਇਹਨਾਂ ਦਬੇ ਕੁਚਲੇ ਲੋਕਾਂ ਨੂੰ ਕਿਵੇਂ ਉੱਪਰ ਚੱਕਿਆ ਜਾਵੇ। ਸੋ ਇਹਨਾਂ ਨੇ ਫਿਰ ਪੜ੍ਹਾਈ ਕੀਤੀ, ਪਹਿਲਾਂ ਸਾਡੇ ਦੇਸ਼ ਦੇ ਵਿੱਚ ਪੜ੍ਹੇ, ਫਿਰ ਅਮੈਰੀਕਾ ਦੇ ਵਿੱਚ ਜਾ ਕੇ ਪੜ੍ਹੇ, ਇੰਗਲੈਂਡ 'ਚ ਪੜ੍ਹੇ। ਅਮੈਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਦੇ ਵਿੱਚੋਂ ਇਹਨਾਂ ਨੇ ਪੀ ਐਚ ਡੀ ਕੀਤੀ ਔਰ ਇਹਨਾਂ ਦੇ ਕੋਲ ਬੱਤੀ ਡਿਗਰੀਆਂ ਸਨ, ਚਾਰ ਪੀ ਐਚ ਡੀਆਂ, ਨੌਆਂ ਭਾਸ਼ਾ ਦਾ ਗਿਆਨ ਰੱਖਦੇ ਸੀ। ਪੜ੍ਹ ਲਿਖ ਕੇ ਇੰਨਾ ਉੱਚਾ ਗਏ, ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਇੱਕ ਐਸ ਸੀ ਸਮਾਜ ਦੇ ਵਿੱਚੋਂ ਉੱਠ ਕੇ ਇੱਕ ਇਨਸਾਨ ਇੰਨੇ ਉੱਚੇ ਲੈਵਲ 'ਤੇ ਗਿਆ ਕਿ ਅਮੈਰੀਕਾ ਵਰਗੀ ਦੇਸ਼ਾਂ ਦੇ ਵਿੱਚ ਵੀ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਔਰ ਜੇਕਰ ਦੱਸਿਆ ਜਾਵੇ ਜਾਂ ਸੋਚਿਆ ਜਾਵੇ, ਅੱਜ ਵੀ ਅਸੀਂ ਸੋਚ ਲੈਂਦੇ ਹਾਂ ਕਿ ਪੜ੍ਹਾਈਆਂ ਤਾਂ ਮਹਿੰਗੀਆਂ ਏ, ਔਖੀਆਂ ਏ। ਵੀਰ ਜੀ, ਜੇ ਸੋਚਿਆ ਜਾਵੇ ਤਾਂ ਕੁਛ ਵੀ ਔਖਾ ਨਹੀਂ ਹੁੰਦਾ। ਅਸੀਂ ਜੇ ਕੋਈ ਕੰਮ ਕਰਨ ਤੋਂ ਪਹਿਲਾਂ ਹੀ ਹਾਰ ਮੰਨ ਕੇ ਬਹਿ ਜਾਈਏ ਤਾਂ ਬੰਦਾ ਫਿਰ ਹਾਰ ਹੀ ਜਾਂਦਾ। ਹੁਣ ਔਖਾਂ ਤਾਂ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਵੀ ਬਹੁਤ ਝੱਲੀਆਂ ਸੀ। ਇਹਨਾਂ ਦੇ ਨਾਲ ਪੜ੍ਹਾਈ ਮੌਕੇ ਬੜਾ ਹੀ ਭੇਦਭਾਵ ਹੁੰਦਾ ਸੀ, ਪਰ ਇਹਨਾਂ ਨੇ ਉਹ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਆਪਣੇ ਲਕਸ਼ ਦੇ ਉੱਪਰ ਧਿਆਨ ਰੱਖਿਆ। ਇਹਨਾਂ ਨੂੰ ਸਿਰਫ ਇਹ ਚੀਜ਼ ਦੀਂਹਦੀ ਸੀ ਕਿ ਇਹਨਾਂ ਨੇ ਕਿਸ ਤਰ੍ਹਾਂ ਆਪਣੇ ਸਮਾਜ ਨੂੰ ਉੱਪਰ ਚੱਕਣਾ। ਔਰ ਜੇਕਰ ਦੇਖਿਆ ਜਾਵੇ, ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਜਿਹੜੇ ਬਣੇ, ਪੜ੍ਹ ਲਿਖ ਕੇ ਚੋਣਾਂ ਦੇ ਵਿੱਚ ਜਿੱਤੇ, ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਬਣੇ ਔਰ ਦੇਸ਼ ਦਾ ਸੰਵਿਧਾਨ ਲਿਖਿਆ। ਜੇਕਰ ਇਹਨਾਂ ਦੀਆਂ ਹੋਰ ਪ੍ਰਾਪਤੀਆਂ ਬਾਰੇ ਗੱਲ ਕਰਨ ਲੱਗੀਏ ਤਾਂ ਮੇਰੇ ਖਿਆਲ ਦੇ ਵਿੱਚ ਤਾਂ ਜ਼ਿੰਦਗੀ ਹੀ ਛੋਟੀ ਪੈ ਜਾਊਗੀ ਇਹਨਾਂ ਦੇ ਬਾਰੇ ਦੱਸਦੇ ਦੱਸਦੇ। ਇਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਲੜਾਈਆਂ ਲੜੀਆਂ ਸਮਾਜ ਨੂੰ ਉੱਪਰ ਚੱਕਣ ਦੀ ਖਾਤਰ। ਜਿਵੇਂ ਕਿ ਆਪਾਂ ਇੱਕ ਛੋਟੀ ਜਿਹੀ ਗੱਲ ਐਡ ਕਰਾਂਗੇ, ਜਿਸ ਦਿਨ ਸਾਡੇ ਲੋਕਾਂ ਦੇ ਹੱਕਾਂ ਦੇ ਵਿੱਚ ਫੈਸਲਾ ਆਉਣਾ ਸੀ, ਰਿਜ਼ਰਵੇਸ਼ਨ ਦੇ ਫੈਸਲੇ ਸੀ, ਹੋਰ ਵੀ ਬਰਾਬਰਤਾ ਦੇ ਜੋ ਵੀ ਫੈਸਲੇ ਸੀਗੇ, ਉਹ ਫੈਸਲੇ ਆਉਣੇ ਸੀਗੇ। ਲਾਸਟ ਦਿਨ ਸੀ ਉਸ ਤਰੀਕ ਦਾ। ਇਹਨਾਂ ਦਾ ਉੱਥੇ ਪਹੁੰਚਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ। ਔਰ ਘਰ ਦੇ ਵਿੱਚ ਹੀ ਇਹਨਾਂ ਦੇ ਇੱਕ ਮੰਦਭਾਗੀ ਘਟਨਾ ਹੁੰਦੀ ਹੈ, ਇਹਨਾਂ ਦੇ ਬੇਟੇ ਦੀ ਮੌਤ ਹੋ ਜਾਂਦੀ ਆ।
ਸੋ ਜਦੋਂ ਇਹ ਕੋਰਟ ਵੱਲ ਨੂੰ ਜਾਣ ਲੱਗੇ ਤਾਂ ਇਹਨਾਂ ਨੂੰ ਰੋਕਿਆ ਗਿਆ ਕਿ ਤੁਸੀਂ ਅੱਜ ਕੀ ਕਰਨਾ, ਤੁਹਾਡੇ ਤਾਂ ਘਰ ਦੇ ਵਿੱਚ ਪੁੱਤਰ ਦੀ ਲਾਸ਼ ਪਈ ਹੈ, ਅਫਸੋਸ ਕਰਨ ਦਾ ਦਿਨ ਆ, ਤੁਸੀਂ ਅੱਜ ਨਾ ਜਾਓ। ਤਾਂ ਇਹਨਾਂ ਨੇ ਜਵਾਬ ਦਿੱਤਾ ਸੀ, ਕਹਿੰਦੇ ਇਹ ਤਾਂ ਹੁਣ ਮਰ ਚੁੱਕਿਆ, ਇਹਨੂੰ ਮੈਂ ਜਿਉਂਦਾ ਨਹੀਂ ਕਰ ਸਕਦਾ, ਪਰ ਜਿੱਥੇ ਅੱਜ ਮੈਂ ਚੱਲਿਆ ਉੱਥੇ ਜਾ ਕੇ ਮੈਂ ਸਾਡੇ ਸਾਰੇ ਹੀ ਸਮਾਜ ਨੂੰ, ਸਾਡੀ ਸਾਰੀ ਕੌਮ ਨੂੰ ਜਿਉਂਦੀ ਕਰ ਸਕਦਾ। ਸੋ ਇਹੋ ਜਿਹੀਆਂ ਕੁਰਬਾਨੀਆਂ ਇਹਨਾਂ ਦੀਆਂ ਜੇ ਗਿਣਨ ਲੱਗ ਜਾਈਏ ਤਾਂ ਬਹੁਤ ਜ਼ਿਆਦੇ ਨੇ, ਸਾਡੇ ਕੋਲ ਓਨਾ ਸਮਾਂ ਨਹੀਂ ਹੈ। ਇਹਨਾਂ ਨੇ ਦਬੇ ਕੁਚਲੇ ਲੋਕਾਂ ਦੇ ਹੀ ਹੱਕਾਂ ਦੇ ਲਈ ਆਵਾਜ਼ ਨਹੀਂ ਇਕੱਲੀ ਉਠਾਈ, ਜਿਵੇਂ ਕਿ ਬੀਬੀਆਂ ਭੈਣਾਂ ਸਾਡੀਆਂ ਪਹਿਲਾਂ ਪੜ੍ਹ ਲਿਖ ਨਹੀਂ ਸੀ ਸਕਦੀਆਂ, ਉਹਨਾਂ ਦੀ ਪੜ੍ਹਾਈ ਦੇ ਉੱਪਰ ਰੋਕ ਲਾਈ ਜਾਂਦੀ ਸੀ। ਇਹਨਾਂ ਨੇ ਕਾਨੂੰਨ ਦੇ ਵਿੱਚ ਇੱਕ ਇਹੋ ਜਿਹਾ ਕਾਨੂੰਨ ਲੈ ਕੇ ਆਂਦਾ ਕਿ ਸਾਡੀਆਂ ਭੈਣਾਂ ਵੀ ਪੜ੍ਹ ਸਕਦੀਆਂ, ਬੀਬੀਆਂ ਪੜ੍ਹ ਸਕਦੀਆਂ। ਪੜ੍ਹ ਲਿਖ ਕੇ ਅੱਜ ਦੇਖੋ ਸਾਡੀਆਂ ਬੀਬੀਆਂ ਇਹਨਾਂ ਦੇ ਹੀ ਉਸ ਜੇ ਕਿਹਾ ਜਾਵੇ ਇਹਨਾਂ ਨੇ ਜੋ ਵੀ ਕਾਨੂੰਨ ਲੈ ਕੇ ਆਂਦਾ ਉਸੇ ਦੇ ਸਦਕੇ ਅੱਜ ਸਾਡੀਆਂ ਬੀਬੀਆਂ ਭੈਣਾਂ ਪੜ੍ਹ ਲਿਖ ਕੇ ਕੋਈ ਕਲੈਕਟਰ ਲੱਗ ਗਈ, ਕੋਈ ਐਸ ਪੀ, ਡੀ ਐਸ ਪੀ, ਵੱਡੇ ਵੱਡੇ ਅਹੁਦਿਆਂ 'ਤੇ ਜੱਜ ਤੱਕ ਲੱਗ ਗਈਆਂ। ਸਾਡੀਆਂ ਬੀਬੀਆਂ ਭੈਣਾਂ ਨੂੰ ਵੀ ਇਹਨਾਂ ਦਾ ਜਨਮ ਦਿਹਾੜਾ ਬੜਾ ਹੀ ਧੂਮ-ਧਾਮ ਦੇ ਨਾਲ ਮਨਾਉਣਾ ਚਾਹੀਦਾ ਹੈ ਔਰ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਮਨਾਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਕਿਸੇ ਵੀ ਇੱਕ ਪਾਰਟੀ ਦੇ ਲਈ ਨਹੀਂ ਸੀ ਲੜਾਈ ਲੜੀ। ਇਹਨਾਂ ਨੇ ਸਾਰੇ ਹੀ ਦੇਸ਼ ਵਰਲਡ ਦੇ ਵਿੱਚ ਜੋ ਵੀ ਐਸਸੀ ਭਾਈਚਾਰੇ ਦੇ ਨਾਲ ਭੇਦਭਾਵ ਹੁੰਦੇ ਸੀ ਉਹਨਾਂ ਦੇ ਲਈ ਲੜਾਈ ਲੜੀ ਸੀ, ਜੋ ਕਿ ਹੁਣ ਤੁਸੀਂ ਅੱਜ ਵੀ ਦੇਖ ਰਹੇ ਹੋ ਕਈ ਜਗ੍ਹਾ 'ਤੇ ਅੱਜ ਵੀ ਜਦੋਂ ਕਿਸੇ ਐਸਸੀ ਭਾਈਚਾਰੇ ਦੇ ਲੋਕਾਂ ਦੇ ਨਾਲ ਕੋਈ ਧੱਕਾ ਹੁੰਦਾ, ਕੋਈ ਭੇਦਭਾਵ ਕੀਤੇ ਜਾਂਦੇ ਆ, ਅੱਜ ਵੀ ਫਿਰ ਅਸੀਂ ਇਹਨਾਂ ਦੇ ਲਿਖੇ ਹੋਏ ਕਾਨੂੰਨਾਂ ਦੇ ਅਧਿਕਾਰ ਦੇ ਉੱਪਰ ਜਾ ਕੇ ਹੀ ਹੱਕ ਮਿਲਦਾ। ਲੜਾਈਆਂ ਹੁਣ ਵੀ ਲੜੀਆਂ ਜਾ ਰਹੀਆਂ, ਉਹ ਸਾਰਾ ਕੁਝ ਜੋ ਲੜਦੇ ਆ, ਅੱਜ ਵੀ ਲੜਾਈਆਂ ਲੜਦੇ ਆ, ਇਹਨਾਂ ਦੇ ਕਾਨੂੰਨਾਂ ਦੇ ਕਰਕੇ ਹੀ ਲੜਦੇ ਆ। ਜੋ ਇਹਨਾਂ ਨੇ ਸਾਡੇ ਲਈ ਕੀਤਾ ਉਹ ਬਹੁਤ ਹੀ ਜ਼ਿਆਦਾ ਕੀਤਾ, ਅਸੀਂ ਉਹਦਾ ਕਦੇ ਵੀ ਦੇਣ ਨਹੀਂ ਦੇ ਸਕਦੇ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਜੇਕਰ ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।